ਧੰਨ ਧੰਨ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਡਰੋਲੀ ਪਿੰਡ ਵਿੱਚ ਨਿਵਾਸ ਕਰਕੇ ਗੁਰੂ ਜੀ ਅਨੇਕ ਪ੍ਰਕਾਰ ਦੇ ਕੌਤਕ ਕਰਦੇ ਰਹੇ, ਜਿਨ੍ਹਾਂ ਵਿੱਚੋਂ ਇਹ ਵਾਰਤਾ। ਇੱਕ ਪਿੰਡ ਜਿਹਦਾ ਨਾਮ ਵੱਡੇ ਘਰ ਸੀ, ਇੱਕ ਗੁਰਸਿੱਖ ਤਰਖਾਣ ਜਿਨੇ ਸ੍ਰੀ ਗੁਰੂ ਰਾਮਦਾਸ ਜੀ ਤੋਂ ਸਿੱਖੀ ਧਾਰਨ ਕੀਤੀ ਸੀ। ਛੇ ਮਹੀਨੇ ਪਿੱਛੋਂ ਯਥਾ ਸ਼ਕਤ ਭੇਟਾ ਲੈ ਕੇ ਗੁਰੂ ਜੀ ਦੇ ਦਰਸ਼ਨ ਕਰਨ ਜਾਂਦਾ ਹੁੰਦਾ ਸੀ। ਬੜੀ ਸ਼ਰਧਾ ਨਾਲ ਬਾਣੀ ਦਾ ਪਾਠ ਕਰਦਾ ਤੇ ਸੁਣਦਾ ਹੁੰਦਾ ਸੀ। ਇਹ ਗੁਰਸਿੱਖ ਦਾ ਨਾਮ ਆਕਲ ਸੀ, ਆਕਲ। ਇਹਦੇ ਘਰ ਇੱਕ ਕੰਨਿਆ ਪੈਦਾ ਹੋਈ ਜੋ ਗੁਰੂ ਘਰ ਦੀ ਪ੍ਰੇਮਣ ਸੀ। ਭਾਈ ਆਕਲ ਨੇ ਜਦੋਂ ਇਹ ਕੰਨਿਆ ਵਰ ਜੋਗੀ ਹੋਈ ਨਾ, ਤਾਂ ਬ੍ਰਾਹਮਣ ਨੂੰ ਇਹਦੇ ਵਾਸਤੇ ਵਰ ਵੇਖ ਕੇ ਨਾਤਾ ਕਰਨ ਵਾਸਤੇ ਆਖਿਆ, ਰਿਸ਼ਤਾ ਕਰਨ ਵਾਸਤੇ। ਬ੍ਰਾਹਮਣ ਨੇ ਬੜੇ ਘਰ ਵੇਖੇ, ਫਿਰਦਾ ਫਿਰਾਉਂਦਾ ਤੁਕਲਾਣੀ ਪਿੰਡ ਇੱਕ ਤਰਖਾਣ ਦੇ ਘਰ ਆਣ ਕੇ ਉਹਦੇ ਪੁੱਤਰ ਸਾਧੂ ਨੂੰ ਵੇਖ ਕੇ ਪਸੰਦ ਕਰ ਲਿਆ। ਉਪਰੰਤ ਉਹਦੇ ਮਾਤਾ ਪਿਤਾ ਅਤੇ ਬਰਾਦਰੀ ਵਿੱਚ ਬਿਠਾਲ ਕੇ ਸ਼ਗਨ ਲਾ ਦਿੱਤਾ। ਭਾਈ ਆਕਲ ਨੂੰ ਦੱਸਿਆ ਵੀ ਤੇਰੀ ਕੰਨਿਆ ਦਾ ਨਾਤਾ ਤੁਕਲਨੀ ਪਿੰਡ ਦੇ ਸਾਦਾ ਨਾਮ ਦੇ ਸਿੱਖ ਪੁੱਤਰ ਸਾਧੂ ਨਾਲ ਕਰ ਦਿੱਤਾ। ਲੜਕਾ ਬੜਾ ਸੁੰਦਰ ਹੈ, ਨੌਜਵਾਨ ਹੈ, ਹਾਣ ਪ੍ਰਵਾਨ ਹੈ, ਘਰ ਵੀ ਬੜਾ ਚੰਗਾ ਹੈ। ਪੰਡਤ ਪਾਸੋਂ ਇਹ ਸਾਰੀ ਗੱਲ ਸੁਣ ਕੇ ਭਾਈ ਆਕਲ ਨੇ ਪੁੱਛਿਆ ਵੀ ਭਾਈ ਸਾਦਾ ਗੁਰੂ ਕਾ ਸਿੱਖ ਹੈ ਕਿ ਨਹੀਂ? ਬ੍ਰਾਹਮਣ ਨੇ ਆਖਿਆ, ਮੈਂ ਇਸ ਗੱਲ ਦਾ ਪਤਾ ਨਹੀਂ ਕੀਤਾ, ਮੈਂ ਤਾਂ ਕੇਵਲ ਇੱਕ ਘਰ ਹੀ ਚੰਗਾ ਵੇਖਿਆ। ਕੁਝ ਸਮਾਂ ਜਦੋਂ ਇਸ ਤਰ੍ਹਾਂ ਬੀਤ ਗਿਆ ਨਾ, ਆਕਲ ਨੇ ਭਾਈ ਸਾਦਾ ਨੂੰ ਵਿਆਹ ਦੀ ਸਾਏ ਚਿੱਠੀ ਲਿਖ ਭੇਜੀ। ਜਦੋਂ ਵਿਆਹ ਦਾ ਨਿਯਤ ਦਿਨ ਆ ਗਿਆ, ਲੜਕੇ ਵਾਲੇ ਜੰਜ ਲੈ ਕੇ ਭਾਈ ਆਕਲ ਦੇ ਘਰ ਆਣ ਢੁੱਕੇ। ਜਦੋਂ ਲਾਵਾਂ ਹੋਣ ਲੱਗੀਆਂ ਨਾ, ਲੜਕੇ ਵਾਲਿਆਂ ਨੇ ਗੁਰਸਿੱਖੀ ਰੀਤ ਨਾ ਕਰਨ ਦਿੱਤੀ, ਸਗੋਂ ਆਪਣੀ ਸਖੀ ਸਰਵਰ ਦੇ ਸਿੱਖਾਂ ਦੀ ਰੀਤੀ ਅਨੁਸਾਰ ਸਾਰਾ ਕਾਰਜ ਕਰਾਇਆ। ਜਦੋਂ ਇਸ ਗੱਲ ਦਾ ਪਤਾ ਭਾਈ ਆਕਲ ਨੂੰ ਲੱਗਾ ਤਾਂ ਸਖੀ ਸਰਵਰ ਦੇ ਉਪਾਸ਼ਕ ਨੇ ਉਹ ਮਨ ਵਿੱਚ ਬਹੁਤ ਦੁਖੀ ਹੋਇਆ। ਵਿਆਹ ਵਿਆਹ ਜਿਹੜਾ ਸੀਗਾ ਉਹ ਲੜਕੇ ਵਾਲੇ ਦੋ ਦਿਨ ਪਿੱਛੋਂ ਡੋਲੀ ਲੈ ਕੇ ਘਰ ਤੁਰ ਪਏ, ਵਿਆਹ ਹੋ ਗਿਆ। ਲੜਕੀ ਗੁਰੂ ਘਰ ਦੀ ਬੜੀ ਪ੍ਰੇਮਣ ਦੇ ਸ਼ਰਧਾਵਾਨ, ਲੜਕੇ ਵਾਲੇ ਸਖੀ ਸਰਵਰ ਦੇ ਉਪਾਸ਼ਕ ਨੇ। ਰਸਤੇ ਵਿੱਚ ਜਦੋਂ ਕਹਾਰ ਡੋਲੀ ਚੁੱਕੀ ਜਾ ਰਹੇ ਸਨ ਲੜਕੀ ਨੂੰ ਪਤਾ ਲੱਗਾ ਵੀ ਇਸ ਪਿੰਡ ਡਰੋਲੀ ਵਿੱਚ ਗੁਰੂ ਜੀ ਆਏ ਨੇ। ਉਹਨੇ ਬੜੇ ਦੀਨ ਹੋ ਕੇ ਕਹਾਰਾਂ ਨੂੰ ਆਖਿਆ ਵੀ ਤੁਸੀਂ ਮੇਰੇ ਪਿਤਾ ਦੇ ਘਰ ਦੇ ਲਾਗੀ ਹੋ, ਮੈਂ ਤੁਹਾਨੂੰ ਜੋ ਮੰਗੋਗੀ ਲਾ ਮੰਗੋਗੇ ਨਾ ਲਾਗ ਦਿਆਂਗੀ। ਤੁਸੀਂ ਮੇਰਾ ਡੋਲਾ ਇਹ ਡਰੋਲੀ ਭਾਈ ਪਿੰਡ ਵਿੱਚ ਲੈ ਚੱਲੋ ਗੁਰੂ ਜੀ ਦੇ ਪਾਸ, ਮੈਂ ਗੁਰਾਂ ਨੂੰ ਮੱਥਾ ਟੇਕ ਲਵਾਂ। ਤੇ ਬੀਬੀ ਦੀ ਬੇਨਤੀ ਸੁਣ ਕੇ ਕਹਾਰ ਡੋਲਾ ਲੈ ਕੇ ਡਰੋਲੀ ਪਿੰਡ ਵਿੱਚ ਚਲੇ ਗਏ। ਉੱਥੋਂ ਗੁਰੂ ਜੀ ਦਾ ਡੇਰਾ ਪੁੱਛ ਕੇ ਗੁਰੂ ਜੀ ਪਾਸ ਬੀਬੀ ਨੂੰ ਲੈ ਗਏ। ਬੀਬੀ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ, ਹੌਂਕੇ ਲੈ ਕੇ ਉੱਭੇ ਸਾਹ ਲੈ ਕੇ ਨਾ ਰੋਣ ਲੱਗ ਪਈ। ਗੁਰੂ ਜੀ ਨੇ ਪਿਆਰ ਦੇ ਕੇ ਬੀਬੀ ਨੂੰ ਜਦੋਂ ਰੋਣ ਦਾ ਕਾਰਨ ਪੁੱਛਿਆ ਨਾ, ਉਹਨੇ ਆਖਿਆ, ਸੱਚੇ ਪਾਤਸ਼ਾਹ, ਮੈਂ ਸਰਵਰੀਆਂ ਦੇ ਘਰ ਵਿਆਹੀ ਗਈ ਹਾਂ, ਇਹਦਾ ਗੁਰੂ ਘਰ ਨੂੰ ਬਿਲਕੁਲ ਨਹੀਂ ਮੰਨਦੇ, ਇਸ ਕਰਕੇ ਮੈਂ ਅਤੇ ਮੇਰੇ ਪਿਤਾ ਬੜੇ ਦੁਖੀ ਨੇ। ਸਾਨੂੰ ਇਸ ਗੱਲ ਦਾ ਪਤਾ ਨਹੀਂ ਲੱਗਿਆ ਵੀ ਇਹ ਗੁਰੂ ਘਰ ਨੂੰ ਮੰਨਦੇ ਹੀ ਨੇ, ਮੰਨਦੇ ਹੀ ਨਹੀਂ, ਸਾਨੂੰ ਤਾਂ ਹੁਣ ਪਤਾ ਲੱਗਿਆ ਵਿਆਹ ਵਾਲੇ ਦਿਨ। ਗੁਰੂ ਜੀ ਨੇ ਧੀਰਜ ਦਿੱਤੀ, ਆਖਿਆ, ਪੁੱਤਰੀ ਤੂੰ ਚਿੰਤਾ ਨਾ ਕਰ, ਤੇਰਾ ਪਤੀ ਗੁਰੂ ਘਰ ਦਾ ਪੱਕਾ ਸਿੱਖ ਬਣ ਜਾਏਗਾ, ਤੇਰੀ ਔਲਾਦ ਵੀ ਸਿੱਖੀ ਧਾਰਨ ਕਰੇਗੀ। ਤੇਰੇ ਲੇਖਾਂ ਵਿੱਚ ਇੱਕ ਮਨਮਤੀਏ ਦੇ ਘਰ ਜਾਣਾ ਹੀ ਲਿਖਿਆ ਹੋਇਆ ਸੀ, ਹੁਣ ਤੂੰ ਗੁਰੂ ਘਰ ਵਿੱਚ ਆ ਗਈ ਹੈ, ਇਸ ਵਾਸਤੇ ਤੇਰੇ ਲੇਖ ਮੁੜ ਲਿਖ ਦਿੰਦੇ ਆ। ਉਪਰੰਤ ਗੁਰੂ ਜੀ ਨੇ ਬੀਬੀ ਦੇ ਮੱਥੇ ਤੇ ਨਾ ਸਤਨਾਮ ਆ ਕੇ ਆਪਣੇ ਸੱਜੇ ਹੱਥ ਦੀ ਉਂਗਲ ਨਾਲ ਕੁਝ ਲਿਖ ਦਿੱਤਾ। ਉਧਰ ਜਦੋਂ ਲੜਕੀ ਦਾ ਡੋਲਾ ਘਰ ਉਧਰ ਲਈ ਜਾਂਦੇ ਤੇ ਲੜਕੀ ਦੇ ਸਹੁਰੇ ਸਾਦੇ ਨੇ ਵੇਖਿਆ, ਉਹਨੇ ਪੁੱਛਿਆ ਵੀ ਡੋਲਾ ਉਧਰ ਕਿਉਂ ਲੈ ਕੇ ਗਏ ਨੇ? ਤਦ ਇੱਕ ਸਿਆਣੇ ਜਾਂਜੀ ਨੇ ਆਖਿਆ, ਇਸ ਡਰੋਲੀ ਪਿੰਡ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਆਏ ਹੋਏ ਨੇ, ਲੜਕੀ ਸਿੱਖਾਂ ਦੀ ਧੀ ਹੈ, ਇਸ ਕਰਕੇ ਆਪਣੇ ਇਸ਼ਟ ਗੁਰੂ ਜੀ ਨੂੰ ਮੱਥਾ ਟੇਕਣ ਗਈ ਹੈ। ਇਹ ਗੱਲ ਸੁਣ ਕੇ ਸਾਦੇ ਨੇ ਆਪਣੇ ਪੁੱਤਰ ਸਾਧੂ ਨੂੰ ਪੰਜਾਂ ਸੱਤਾਂ ਆਦਮੀਆਂ ਨਾਲ ਡੋਲੇ ਦੇ ਪਿੱਛੇ ਭੇਜ ਦਿੱਤਾ। ਜਦੋਂ ਸਾਧੂ ਨੇ ਡੋਲੇ ਦੇ ਪਿੱਛੇ ਜਾ ਕੇ ਗੁਰੂ ਜੀ ਦੇ ਦਰਸ਼ਨ ਕੀਤੇ, ਦਰਸ਼ਨ ਕਰਨ ਨਾਲ ਹੀ ਉਹਦੇ ਹਿਰਦੇ ਨੂੰ ਸ਼ਾਂਤੀ ਆ ਗਈ। ਉਹਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਗੁਰੂ ਜੀ ਆਖਿਆ, ਪ੍ਰਸੰਨ ਰਹੋ, ਸਤਨਾਮ ਦਾ ਜਾਪ ਜਪੋ, ਅੱਜ ਤੋਂ ਤੁਰਕਾਂ ਦਾ ਜੂਠਾ ਖਾਣਾ ਅਤੇ ਸਰਵਰੀਏ ਤੁਰਕ ਦੀ ਮੰਨਤ ਛੱਡ ਕੇ ਗੁਰੂ ਘਰ ਦੀ ਸਿੱਖੀ ਧਾਰਨ ਕਰ ਲੋ। ਤੁਹਾਡੇ ਦੋਵਾਂ ਦਾ ਭਲਾ ਹੋ ਜਾਏਗਾ, ਖੋਟੇ ਲੇਖ ਮੇਟ ਕੇ ਉੱਤਮ ਤੁਹਾਡੇ ਲੇਖ ਲਿਖ ਦਿੱਤੇ ਨੇ। ਇਹ ਗੱਲ ਸੁਣ ਕੇ ਦੋਵੇਂ ਪਤੀ ਪਤਨੀ ਬੜੇ ਪ੍ਰਸੰਨ ਹੋਏ। ਆਗਿਆ ਲੈ ਕੇ ਜੱਜ ਨੂੰ ਆਣ ਮਿਲੇ। ਸਾਧੂ ਨੇ ਸਾਰੀ ਗੱਲ ਆਪਣੇ ਪਿਤਾ ਨੂੰ ਦੱਸੀ ਕਿ ਸਰਵਰ ਦੀ ਉਪਾਸਨਾ ਤੇ ਮੰਨਤ ਛੱਡ ਦੇਣ ਵਾਸਤੇ ਆਖਿਆ। ਸਾਧੂ ਦੇ ਸਾਰੇ ਪਰਿਵਾਰ ਨੇ ਇਸ ਗੱਲ ਨੂੰ ਬੁਰਾ ਮਨਾਇਆ ਅਤੇ ਬੁਰਾ ਭਲਾ ਆਖਿਆ। ਘਰ ਜਾ ਕੇ ਜਦੋਂ ਜਨਾਨੀਆਂ ਨੂੰਹ ਪੁੱਤਰ ਨੂੰ ਸਰਵਰ ਦੇ ਸਥਾਨ ਤੇ ਅੱਗੇ ਮੱਥਾ ਟਿਕਾਉਣ ਲੱਗੇ, ਸਾਧੂ ਨੇ ਕਹੀ ਫੜ ਕੇ ਸਰਵਰ ਦਾ ਸਥਾਨ ਹੀ ਢਾਹ ਦਿੱਤਾ। ਘਰ 'ਚ ਰੌਲਾ ਪੈ ਗਿਆ। ਸਾਰਿਆਂ ਨੇ ਇਸ ਗੱਲ ਨੂੰ ਬੜਾ ਬੁਰਾ ਆਖਿਆ ਵੀ ਸ਼ਗਨਾਂ ਦਾ ਕੰਮ ਸੀ ਤੇ ਇਹਨਾਂ ਨੇ ਕੀ ਕੀਤਾ। ਪਰ ਸਾਧੂ ਨੇ ਸਭ ਨੂੰ ਚੰਗੀ ਤਰ੍ਹਾਂ ਗੁਰੂ ਘਰ ਦੀ ਮਰਿਆਦਾ ਸਮਝਾ ਕੇ ਸਾਰਿਆਂ ਨੂੰ ਚੁੱਪ ਕਰਾਤਾ। ਇਸ ਉਪਰੰਤ ਸਾਧੂ ਦੇ ਮਾਤਾ ਪਿਤਾ, ਭੈਣ ਭਾਈ, ਹੋਰ ਵੀ ਕਈ ਲੋਕ ਸਿੱਖ ਬਣ ਗਏ। ਸਮਾਂ ਪਾ ਕੇ ਸਾਧੂ ਦੇ ਘਰ ਲੜਕਾ ਪੈਦਾ ਹੋਇਆ। ਬੜਾ ਸੁੰਦਰ ਹੋਣਹਾਰ ਬਾਲਕ ਸੀ। ਜਦੋਂ ਇਹ ਬਾਲਕ ਵੱਡਾ ਹੋਇਆ, ਸਾਧੂ ਅਤੇ ਉਹਦੀ ਇਸਤਰੀ ਬੱਚੇ ਨੂੰ ਗੁਰੂ ਜੀ ਪਾਸ ਲਿਆ ਕੇ ਮੱਥਾ ਟਿਕਾਇਆ, ਬੇਨਤੀ ਕੀਤੀ, ਸੱਚੇ ਪਾਤਸ਼ਾਹ ਇਹਦਾ ਨਾਮ ਰੱਖੋ। ਤੇ ਗੁਰੂ ਜੀ ਆਂਦੇ, ਬਾਲਕ ਬੜਾ ਸੁੰਦਰ ਰੂਪ ਵਾਲਾ, ਇਸ ਕਰਕੇ ਇਹਦਾ ਨਾਮ ਰੂਪ ਹੀ ਰੱਖੋ। ਤੇ ਭਾਈ ਸਾਧੂ ਆਪਣੇ ਪੁੱਤਰ ਦਾ ਨਾਮ ਰਖਾ ਕੇ ਖੁਸ਼ੀ ਖੁਸ਼ੀ ਘਰ ਆ ਗਿਆ। ਉਪਰੰਤ ਛੇ ਮਹੀਨੇ ਦੇ ਛੇ ਮਹੀਨੇ ਭਾਈ ਸਾਧੂ ਆਪਣੇ ਪੁੱਤਰ ਰੂਪ ਚੰਦ ਸਹਿਤ ਗੁਰੂ ਜੀ ਦੇ ਦਰਸ਼ਨ ਕਰਨ ਆਉਂਦਾ। ਬੜੇ ਪ੍ਰੇਮ ਨਾਲ ਯਥਾ ਸ਼ਕਤ ਭੇਟਾ ਰੱਖ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਦਾ। ਇਸੇ ਤਰ੍ਹਾਂ ਹੀ ਸਮਾਂ ਬੀਤਦਾ ਗਿਆ। ਭਾਈ ਰੂਪ ਚੰਦ ਜਵਾਨ ਹੋ ਗਿਆ। ਆਪਣੇ ਪਿਤਾ ਸਾਧੂ ਨਾਲ ਪੂਰੀ ਕਮਾਈ ਕਰਨ ਲੱਗਾ। ਇੱਕ ਦਿਨ ਦੋਵੇਂ ਪਿਓ ਪੁੱਤਰ ਜੇਠ ਦੇ ਮਹੀਨੇ ਜੰਗਲ ਵਿੱਚੋਂ ਲੱਕੜਾਂ ਵੱਢਣ ਗਏ ਅਤੇ ਗਰਮੀਆਂ ਦੇ ਦਿਨ ਹੋਣ ਕਰਕੇ ਆਪਣੇ ਨਾਲ ਮਿੱਟੀ ਦਾ ਇੱਕ ਮਟਕਾ ਪਾਣੀ ਦਾ ਭਰ ਕੇ ਲੈ ਗਏ। ਪਾਣੀ ਦੇ ਮਟਕੇ ਨੂੰ ਇੱਕ ਜੰਡ ਦੇ ਬਿਰਛ ਨਾਲ ਲਟਕਾ ਕੇ ਲੱਕੜਾਂ ਵੱਢਣ ਲੱਗ ਪਏ। ਇੱਧਰ ਸਿਖਰ ਦੁਪਹਿਰ ਸਮੇਂ ਗਰਮੀ ਦੇ ਕਾਰਨ ਬਹੁਤ ਪਿਆਸ ਲੱਗੀ। ਦੋਵੇਂ ਪਿਓ ਪੁੱਤਰ ਪਾਣੀ ਪੀਣ ਜੰਡ ਹੇਠਾਂ ਆਣ ਬੈਠੇ। ਭਾਈ ਰੂਪੇ ਨੇ ਜਦੋਂ ਆਪਣੇ ਪਿਤਾ ਨੂੰ ਪਾਣੀ ਪਿਆਉਣ ਵਾਸਤੇ ਮਟਕੇ ਨੂੰ ਫੜਿਆ ਨਾ, ਤੇ ਉਹਨੂੰ ਬੜਾ ਠੰਡਾ ਪਾਣੀ ਲੱਗਿਆ। ਤੇ ਆਂਹਦਾ, ਪਿਤਾ ਜੀ ਐਡਾ ਠੰਡਾ ਜਲ ਇਹ ਤਾਂ ਗੁਰੂ ਜੀ ਦੇ ਪੀਣ ਯੋਗ ਹੈ, ਇਸ ਵਾਸਤੇ ਪਹਿਲਾਂ ਗੁਰੂ ਜੀ ਨੂੰ ਪਿਆ ਕੇ ਫੇਰ ਸਾਨੂੰ ਇਹ ਪਾਣੀ ਪੀਣਾ ਚਾਹੀਦਾ। ਇੰਨੀ ਸ਼ਰਧਾ ਸੰਗਤ ਰੱਖਦੀ ਸੀ। ਜੇ ਕੋਈ ਵੀ ਚੀਜ਼ ਚੰਗੀ ਹੁੰਦੀ, ਆਂਦੇ ਪਹਿਲਾਂ ਗੁਰੂ ਘਰ ਨੂੰ ਭੇਟਾ ਕਰੀਏ। ਹੁਣ ਭਾਈ ਰੂਪਾ ਆਂਦਾ ਵੀ ਪਹਿਲਾਂ ਗੁਰੂ ਜੀ ਇਸ ਜਲ ਨੂੰ ਛਕਣ, ਫੇਰ ਆਪਾਂ ਛਕੀਏ, ਫੇਰ ਉਚਿਤ ਹੈ। ਇਸ ਤਰ੍ਹਾਂ ਵਿਚਾਰ ਕਰਦੇ ਉਹ ਦੋਵੇਂ ਜਣੇ ਆਪਣੀ ਕਾਰ ਕਰਨ ਚ ਲੱਗ ਪਏ, ਫੇਰ ਲੱਕੜਾਂ ਵੱਢਣ ਲੱਗ ਪਏ। ਪਿਆਸ ਦੇ ਜ਼ੋਰ ਨਾਲ ਅੰਤ ਨੂੰ ਕੰਮ ਕਰਨਾ ਬੰਦ ਕਰਕੇ ਜੰਡ ਹੇਠਾਂ ਬੈਠ ਕੇ ਮਹਾਰਾਜ ਜੀ ਨੂੰ ਅਰਾਧਣ ਲੱਗ ਪਏ ਵੀ ਮਹਾਰਾਜ ਜੀ ਆ ਕੇ ਜਲ ਛਕੋ। ਸਤਿਗੁਰ ਜੀ, ਇਹ ਸੀਤਲ ਜਲ ਇਸ ਵੇਲੇ ਅਤ ਗਰਮੀ ਦੀ ਰੁੱਤ ਵਿੱਚ ਆਪ ਦੇ ਛਕਣ ਯੋਗ ਹੈ। ਐਵੇਂ ਬੇਨਤੀਆਂ ਕਰਦੇ ਉੱਥੇ ਜੰਡ ਥੱਲੇ ਬਹਿ ਕੇ ਆਪ ਨੇ ਆਣ ਕੇ ਪਹਿਲਾਂ ਇਹ ਸੀਤਲ ਜਲ ਛਕ ਲਓ, ਫਿਰ ਅਸੀਂ ਪੀਣਾ। ਗੁਰੂ ਜੀ ਉਸ ਸਮੇਂ ਡਰੋਲੀ ਭਾਈ ਵਿੱਚ ਨਿਵਾਸ ਰੱਖਦੇ ਸੀ। ਡਰੋਲੀ ਉੱਥੋਂ ਤੀਹ ਕੋਹ ਦੂਰ ਸੀ। ਸਾਧੂ ਨੇ ਆਪਣੇ ਪੁੱਤਰ ਰੂਪੇ ਨੂੰ ਆਖਿਆ, ਇੰਨੀ ਗਰਮੀ ਦੇ ਸਮੇਂ ਗੁਰੂ ਜੀ ਐਡੀ ਦੂਰੋਂ ਕਿਸ ਤਰ੍ਹਾਂ ਆ ਸਕਦੇ ਨੇ? ਸਾਨੂੰ ਹੱਠ ਨਹੀਂ ਕਰਨਾ ਚਾਹੀਦਾ। ਪਿਆਸ ਨਾਲ ਸਾਡੀ ਜਿੰਦ ਨਿਕਲਣ ਲੱਗੀ ਹੈ, ਆਪਣੀ ਜਿੰਦ ਬਚਾਉਣ ਵਾਸਤੇ ਸਾਨੂੰ ਪਾਣੀ ਪੀ ਲੈਣਾ ਚਾਹੀਦਾ। ਤਦ ਰੂਪੇ ਨੇ ਆਖਿਆ, ਪਿਤਾ ਜੀ, ਸਾਨੂੰ ਇਸ ਤਰ੍ਹਾਂ ਦਾ ਕੋਈ ਸੰਸਾ ਨਹੀਂ ਕਰਨਾ ਚਾਹੀਦਾ। ਗੁਰੂ ਜੀ ਸਰਬ ਸ਼ਕਤੀਮਾਨ ਨੇ, ਜਿੱਥੇ ਕੋਈ ਸ਼ਰਧਾ ਪ੍ਰੇਮ ਨਾਲ ਸਿਮਰਦਾ ਉੱਥੇ ਹੀ ਪਹੁੰਚ ਜਾਂਦੇ ਨੇ। ਸਾਨੂੰ ਆਪਣੇ ਪ੍ਰੇਮ ਦੀ ਪ੍ਰਤਿਗਿਆ ਪੂਰੀ ਕਰਨੀ ਚਾਹੀਦੀ। ਦੁਪਹਿਰ ਦਾ ਸਮਾਂ ਸੀ, ਗੁਰੂ ਜੀ ਠੰਡੇ ਥਾਂ ਘਰ ਅੰਦਰ ਬਿਰਾਜੇ ਹੋਏ ਸਨ। ਸੇਵਾਦਾਰ ਪਾਣੀ ਛਿੜਕਣ ਵਿੱਚ ਅਤੇ ਪੱਖਾ ਝੱਲਣ ਦੀ ਸੇਵਾ ਕਰ ਰਹੇ ਸਨ। ਆਪ ਜੀ ਪੁਕਾਰ ਸੁਣ ਕੇ ਝਟਪਟ ਉੱਠ ਬੈਠੇ, ਉੱਠ ਕੇ ਬੈਠ ਗਏ। ਸੇਵਾਦਾਰ ਨੂੰ ਆਖ ਕੇ ਆਪਣੀ ਸਵਾਰੀ ਵਾਸਤੇ ਘੋੜਾ ਮੰਗਵਾ ਕੇ ਉਸ ਉੱਪਰ ਸਵਾਰ ਹੋ ਕੇ ਤੀਹ ਕੋਹ ਦਾ ਪੈਂਡਾ ਘੜੀ ਪਲ ਵਿੱਚ ਹੀ ਕਰਕੇ ਭਾਈ ਸਾਧੂ ਹੋਰਾਂ ਪਾਸ ਪਹੁੰਚ ਗਏ ਮਹਾਰਾਜ ਜੀ। ਤੇ ਜੰਝ ਹੇਠਾਂ ਜੰਡ ਦੇ ਹੇਠਾਂ ਦੋਵੇਂ ਪਿਓ ਪੁੱਤਰ ਪਿਆਸ ਨਾਲ ਬੇਹਾਲ ਹੋਏ ਲੇਟੇ ਪਏ ਸਨ। ਗੁਰੂ ਜੀ ਆਂਦਾ, ਤੁਸੀਂ ਕੌਣ ਹੋ? ਸਾਨੂੰ ਬਹੁਤ ਪਿਆਸ ਲੱਗੀ ਹੈ, ਸਾਨੂੰ ਪਾਣੀ ਪਿਆਓ। ਇਹ ਆਵਾਜ਼ ਸੁਣ ਕੇ ਸਾਧੂ ਨੇ ਰੂਪੇ ਨੂੰ ਆਖਿਆ, ਉੱਠੋ, ਗੁਰੂ ਜੀ ਆ ਗਏ ਨੇ, ਜਲ ਛਕਾਓ। ਫਿਰ ਸਾਧੂ ਤੇ ਰੂਪੇ ਨੇ ਦੋਵਾਂ ਨੂੰ ਉੱਠ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ। ਘੋੜੇ ਤੋਂ ਹੇਠਾਂ ਉਤਾਰ ਕੇ ਆਪਣੀ ਚਾਦਰ ਵਿਛਾਤੀ, ਬੜੇ ਪ੍ਰੇਮ ਨਾਲ ਉੱਪਰ ਬਿਠਾਲ ਕੇ ਪੱਤਲਾਂ ਦੇ ਡੋਨੇ ਨਾਲ ਠੰਡਾ ਜਲ ਛਕਾਇਆ। ਗੁਰੂ ਜੀ ਨੇ ਬੜੇ ਪ੍ਰਸੰਨ ਹੋ ਕੇ ਜਲ ਛਕਿਆ, ਆਖਿਆ ਵੀ ਐਸਾ ਸੀਤਲ ਜਲ ਅਸਾਂ ਅੱਗੇ ਕਦੀ ਨਹੀਂ ਛਕਿਆ, ਹੁਣ ਤੁਸੀਂ ਵੀ ਛਕ ਲਓ। ਗੁਰੂ ਜੀ ਪ੍ਰਸੰਨ ਨਾਲ, ਗੁਰੂ ਜੀ ਦੀ ਪ੍ਰਸੰਨਤਾ ਨਾਲ ਆਗਿਆ ਪਾ ਕੇ ਦੋਵਾਂ ਪਿਓ ਪੁੱਤਰਾਂ ਨੇ ਜਲ ਛਕ ਕੇ ਆਪਣੀ ਪਿਆਸ ਮਿਟਾਈ। ਤੇ ਜਦੋਂ ਦੋਵੇਂ ਪਿਓ ਪੁੱਤਰ ਪਾਣੀ ਪੀ ਕੇ ਤ੍ਰਿਪਤ ਹੋ ਗਏ ਨਾ, ਗੁਰੂ ਜੀ ਫਰਮਾਇਆ, ਹੁਣ ਤੁਸੀਂ ਆਪਣਾ ਤਰਖਾਣ ਦਾ ਕੰਮ ਛੱਡ ਕੇ ਪ੍ਰੇਮ ਨਾਲ ਗੁਰੂ ਜੀ ਦੀ ਦੇਗ ਵਰਤਾਇਆ ਕਰੋ, ਰਿੱਧੀਆਂ ਸਿੱਧੀਆਂ ਤੁਹਾਡੇ ਅਧੀਨ ਰਹਿਣਗੀਆਂ, ਅਸੀਂ ਤੁਹਾਡੇ ਉੱਤੇ ਬਹੁਤ ਪ੍ਰਸੰਨ ਹਾਂ, ਜੋ ਕੁਝ ਮੰਗਣਾ ਚਾਹੋ ਮੰਗ ਲਓ। ਇਸ ਪਰ ਭਾਈ ਸਾਧੂ ਨੇ ਬੇਨਤੀ ਕੀਤੀ, ਮਹਾਰਾਜ ਸਾਨੂੰ ਸਿੱਖੀ ਦਾਨ ਬਖਸ਼ੋ ਜਿਹਦੇ ਨਾਲ ਸਾਡਾ ਜਨਮ ਮਰਨ ਕੱਟਿਆ ਜਾਵੇ। ਆਪ ਸਾਡੇ ਸਹਾਈ ਹੋਵੋ, ਅਸੀਂ ਨਿੱਤ ਹੀ ਦੇਗ ਕਰਾਂਗੇ ਤੇ ਸਾਡੇ ਸਹਾਈ ਬਣੋ ਤੁਸੀਂ। ਸਾਡੀ ਦੂਜੀ ਬੇਨਤੀ ਇਹ ਹੈ, ਸਾਡੇ ਪਿੰਡ ਦੇ ਕੁਝ ਮੂਰਖ ਲੋਕ ਸਾਡੇ ਨਾਲ ਈਰਖਾ ਰੱਖਦੇ ਨੇ, ਅਸੀਂ ਉਹਨਾਂ ਦੇ ਹੱਥੋਂ ਦੁਖੀ ਹਾਂ, ਸਾਨੂੰ ਤੁਹਾਡਾ ਹੀ ਆਸਰਾ ਹੈ, ਹੋਰ ਸਾਡੇ ਪਾਸ ਕੋਈ ਚਤੁਰਾਈ ਨਹੀਂ। ਗੁਰੂ ਜੀ ਆਂਦੇ, ਤੁਹਾਡੇ ਦੋਖੀ ਲੋਕ ਸਾਰੇ ਉੱਜੜ ਜਾਣਗੇ, ਤੁਸੀਂ ਆਪਣਾ ਇੱਕ ਨਵਾਂ ਪਿੰਡ ਵਸਾ ਲਓ, ਤੁਹਾਡੀ ਬੰਸ ਬਹੁਤ ਵਧੇਗੀ। ਰੂਪ ਚੰਦ ਨੂੰ ਗੁਰੂ ਜੀ ਨੇ ਆਪਣੇ ਬਸਤਰ ਸ਼ਸਤਰ ਦਿੱਤੇ, ਉਹਨੇ ਸ਼ਰਧਾ ਨਾਲ ਆਪਣੇ ਸਿਰ ਉੱਤੇ ਰੱਖ ਲਏ, ਗੁਰੂ ਜੀ ਦੇ ਨਾਲ ਤੁਰ ਪਿਆ। ਰਸਤੇ ਵਿੱਚ ਗੁਰੂ ਜੀ ਆਖਿਆ, ਰੂਪ ਚੰਦ, ਤੂੰ ਸਾਡੇ ਦਿੱਤੇ ਹੋਏ ਬਸਤਰ ਕਿਉਂ ਨਹੀਂ ਪਹਿਨੇ ਤੇ ਸਿਰ ਤੇ ਕਿਉਂ ਰੱਖੇ ਨੇ? ਰੂਪ ਚੰਦ ਨੇ ਹੱਥ ਜੋੜ ਕੇ ਆਖਿਆ, ਮਹਾਰਾਜ ਮੈਂ ਤੁਹਾਡੇ ਦਾਸਾਂ ਦਾ ਦਾਸ ਹਾਂ, ਇਹ ਆਪ ਜੀ ਦੇ ਬਸਤਰ ਸ਼ਸਤਰ ਮੇਰੇ ਪੂਜਣ ਯੋਗ ਨੇ, ਇਹਨਾਂ ਨੂੰ ਮੈਂ ਧਾਰਨ ਨਹੀਂ ਕਰ ਸਕਦਾ। ਗੁਰੂ ਜੀ ਨੇ ਪ੍ਰਸੰਨ ਹੋ ਕੇ ਆਖਿਆ, ਜੇ ਤੂੰ ਸਾਡੀ ਬਖਸ਼ੀ ਹੋਈ ਦੇਗ ਨਹੀਂ ਧਾਰਨ ਕਰੇਗਾ, ਸਾਡੀ ਤੇਗ ਨਹੀਂ ਧਾਰਨ ਕਰੇਗਾ, ਤੇਰੀ ਰਸਨਾ ਤੇਗ ਬਣ ਜਾਏਗੀ, ਜੋ ਬਚਨ ਕਰੇਗਾ ਉਹ ਸੱਤ ਹੋ ਜਾਵੇਗਾ। ਉੱਥੋਂ ਚੱਲ ਕੇ ਜਦੋਂ ਗੁਰੂ ਜੀ ਚਾਰ ਕੋਹ ਆ ਗਏ ਤਾਂ ਇੱਕ ਚੰਗੀ ਜਗ੍ਹਾ ਵੇਖ ਕੇ ਡੇਰਾ ਕਰ ਦਿੱਤਾ। ਭਾਈ ਰੂਪ ਚੰਦ ਨੂੰ ਆਖਿਆ, ਤੁਸੀਂ ਇਸ ਜਗ੍ਹਾ ਆਪਣਾ ਨਗਰ ਵਸਾ ਲਓ। ਇੱਥੇ ਹੀ ਜਦੋਂ ਸੰਧਿਆ ਦਾ ਸਮਾਂ ਹੋ ਗਿਆ, ਪੈਂਦੇ ਖਾਂ ਬਿਧੀ ਚੰਦ ਆਦਿ ਕੁਝ ਸੂਰਮੇ ਗੁਰੂ ਜੀ ਨੂੰ ਲੱਭਦੇ ਹੋਏ ਪਿੱਛੋਂ ਆਣ ਮਿਲੇ। ਰਾਤ ਵਿਸਰਾਮ ਕਰਕੇ ਦੂਜੇ ਦਿਨ ਗੁਰੂ ਜੀ ਨੇ ਆਪਣੇ ਪਵਿੱਤਰ ਹੱਥਾਂ ਨਾਲ ਟੱਕ ਲਾ ਕੇ ਪਿੰਡ ਦੀ ਮੋਹਰੀ ਗੱਡ ਦਿੱਤੀ। ਸਾਧੂ ਨੂੰ ਆਖਿਆ, ਇਹਦਾ ਨਾਮ ਤੂੰ ਆਪਣੇ ਨਾਮ ਤੇ ਰੱਖ ਲੈ। ਉਪਰੰਤ ਸਾਧੂ ਆਖਿਆ, ਮਹਾਰਾਜ ਇਹਦਾ ਨਾਮ ਮੇਰੇ ਪੁੱਤਰ ਰੂਪੇ ਦੇ ਨਾਮ ਤੇ ਰੱਖੋ। ਗੁਰੂ ਜੀ ਆਖਿਆ, ਇਹਦਾ ਨਾਮ ਅੱਜ ਤੋਂ ਰੂਪ ਨਗਰ ਰੱਖਿਆ ਗਿਆ ਹੈ, ਤੁਸੀਂ ਆਪਣੇ ਘਰ ਆਦਿ ਬਣਾ ਕੇ ਵਸਣਾ ਕਰੋ। ਗੁਰੂ ਜੀ ਦਾ ਹੁਕਮ ਮੰਨ ਕੇ ਭਾਈ ਸਾਧੂ ਤੇ ਰੂਪੇ ਨੇ ਆਪਣਾ ਪਿੰਡ ਵਸਾ ਕੇ ਉਹਦੇ ਵਿੱਚ ਵਸਣਾ ਕਰ ਲਿਆ ਤੇ ਗੁਰੂ ਦੀ ਦੇਗ ਦਾ ਲੰਗਰ ਚਲਾਉਣ ਲੱਗ ਪਏ। ਉਪਰੰਤ ਗੁਰੂ ਜੀ ਸ਼ਿਕਾਰ ਖੇਡਦੇ ਹਾਸ ਬਲਾਸ ਕਰਦੇ ਭਾਈ ਡਰੋਲੀ ਸਾਈਂ ਦਾਸ ਜੀ ਪਾਸ ਪਹੁੰਚ ਗਏ। ਇਸ ਤਰ੍ਹਾਂ ਮਹਾਰਾਜ ਜੀ ਸੰਗਤਾਂ ਨੂੰ ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਕਰਦੇ।